ਅੰਮ੍ਰਿਤਸਰ ਦੇ ਹਲਕਾ ਬਾਬਾ ਬਕਾਲਾ ਦੇ ਅਧੀਨ ਆਉਂਦੇ ਪਿੰਡ ਰਈਆ ਦੇ ਨੇੜੇ ਸਵੇਰੇ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਕਾਰ ਤਣਾਅਪੂਰਨ ਮੁੱਠਭੇੜ ਹੋਈ। ਪਿਛਲੇ ਦਿਨੀਂ ਪਿੰਡ ਧੂਲਕਾ ਵਿੱਚ ਪੰਜਾਹ ਲੱਖ ਦੀ ਫਿਰੌਤੀ ਦੀ ਮੰਗ ਨਾ ਮੰਨਣ ਤੇ ਇੱਕ ਦੁਕਾਨਦਾਰ ਦੀ ਗੋਲੀ ਮਾਰ ਕੇ ਹੱਤਿਆ ਕੀਤੀ ਗਈ, ਜਿਸ ਦੇ ਗੰਭੀਰ ਮਾਮਲੇ ਤੋਂ ਬਾਅਦ ਪੁਲਿਸ ਵੱਲੋਂ ਦੋਸ਼ੀਆਂ ਦੀ ਭਾਲ ਕੀਤੀ ਗਈ ਸੀ ਤੇ ਲਗਾਤਾਰ ਛਾਪੇਮਾਰੀ ਵੀ ਕੀਤੀ ਜਾ ਰਹੀ ਅਤੇ ਨਾਕੇਬੰਦੀ ਵੀ ਕੀਤੀ ਗਈ ਸੀ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਕਿ ਦੋਸ਼ੀਆਂ ਰਈਆ ਨਹਿਰ ਦੇ ਨੇੜੇ ਮੌਜੂਦ ਹਨ, ਜਿਸ ਤੋਂ ਬਾਅਦ ਪੁਲਿਸ ਤ- ਵੱਲੋਂ ਤੁਰੰਤ ਕਾਰਵਾਈ ਕੀਤੀ ਗਈ ਅਤੇ ਪੁਲਿਸ ਮੌਕੇ ਤੇ ਜਦੋਂ ਪੁੱਜੀ ਤਾਂ ਦੋਸ਼ੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਵੱਲੋਂ ਅਚਾਨਕ ਪੁਲਿਸ ਦੇ ਉੱਪਰ ਹੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਗਈ ਅਤੇ ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਮੌਕੇ ਤੇ ਫਾਇਰ ਕੀਤੀ ਤਾਂ ਫਾਇਰਿੰਗ ਦੌਰਾਨ ਦੋਵੇਂ ਦੋਸ਼ੀਆਂ ਨੂੰ ਗੋਲੀਆਂ ਲੱਗੀਆਂ। ਇੱਕ ਨੌਜਵਾਨ ਦੀ ਹਾਲਤ ਗੰਭੀਰ ਹੋਣ ਕਰਕੇ ਉਸ ਨੂੰ ਤੁਰੰਤ ਅੰਮ੍ਰਿਤਸਰ ਦੇ ਹਸਪਤਾਲ ਵਿਖੇ ਭੇਜਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਰਾਜਾ ਬਿੱਲਾ, ਰਹਿਣ ਵਾਲਾ ਤਰਨਤਾਰਨ ਵਜੋਂ ਹੋਈ ਹੈ। ਦੂਜੇ ਨੌਜਵਾਨ ਨੂੰ ਪੁਲਿਸ ਨੇ ਮੌਕੇ ਤੇ ਹੀ ਕਾਬੂ ਕਰ ਲਿਆ, ਜਿਸ ਦੀ ਪਛਾਣ ਅੰਮ੍ਰਿਤਸਰ ਕ੍ਰਿਸ਼ਨਾ ਨਗਰ ਵਜੋਂ ਹੋਈ ਹੈ। ਇਸ ਮੁੱਠਭੇੜ ਦੌਰਾਨ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ ਹੈ, ਜਿਸ ਦਾ ਇਲਾਜ ਹਸਪਤਾਲ ਵਿੱਚ ਹੋ ਰਿਹਾ ਹੈ ਤੇ ਪੁਲਿਸ ਅਧਿਕਾਰੀਆਂ ਨੇ ਇਸ ਘਟਨਾ ਤੋਂ ਬਾਅਦ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਸਰ, ਇਹ ਸਾਰਾ ਮਾਮਲਾ ਜਿਹੜਾ ਧੂਲਕਾ ਇੱਕ ਕਾਂਡ ਹੁੰਦਾ ਹੈ ਜਿਹੜਾ, ਉਸ ਨੂੰ ਲੈ ਕੇ ਸਾਰਾ ਕੀਤਾ ਗਿਆ।
ਬਿਲਕੁਲ ਬਿਲਕੁਲ ਠੀਕ ਹੈ ਜਿਹੜੀ ਤੁਸੀਂ ਗੱਲ ਕਹੀ ਹੈ। ਸੋਲਾਂ ਗਿਆਰਾਂ ਨੂੰ ਜਿਹੜਾ ਦੁਲਕੇ ਪਿੰਡ ਵਿੱਚ ਜਿਹੜਾ ਪੀਐਸ ਖਿਲਚੀਆਂ ਦੇ ਵਿੱਚ ਆਉਂਦਾ, ਸਰਦਾਰ ਮਨਜੀਤ ਸਿੰਘ ਦਾ ਦਿਨ ਦਿਹਾੜੇ ਦੋ ਅਣਪਛਾਤੇ ਅ, ਨਕਾਬਪੋਸ਼ ਮੋਟਰਸਾਈਕਲ ਤੇ ਆਏ ਨੌਜਵਾਨਾਂ ਵੱਲੋਂ ਕਤਲ ਕੀਤਾ ਜਾਂਦਾ ਹੈ। ਉਸ ਦੇ ਨਾਲ ਹੀ ਇਹ ਸਾਰਾ ਕੁਝ ਜੁੜਿਆ ਹੋਇਆ ਹੈ। ਅ, ਇੰਸਪੈਕਟਰ ਜਿਹੜੇ ਐਸਐਸਪੀ ਦਿਹਾਤੀ ਨੇ ਅ, ਸੁਹੇਲ ਮੀਰ ਜੀ, ਉਹਨਾਂ ਨੇ ਉਸ ਉਸ ਇਸ ਕੇਸ ਨੂੰ ਕਰੈਕ ਕਰਨ ਲਈ ਵੱਖ-ਵੱਖ ਟੀਮਾਂ ਆਪਣੇ ਜੇਰੇ ਨਿਗਰਾਨੀ, ਪਰਸਨਲ ਜੇਰੇ ਨਿਗਰਾਨੀ ਅ, ਇਸ ਨੂੰ ਟੀਮਾਂ ਦਾ ਗਠਨ ਕੀਤਾ ਗਿਆ ਸੀਗਾ, ਅ, ਜਿਸ ਵਿੱਚ D S P Gurvinder, D S P Arun Sharma, D S P Gurvinder Nagra, ਇਸ ਸਾਰਿਆਂ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ। ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਜੋੜਦੇ ਸਭ ਤੋਂ ਬਿਗੇਸਟ ਚੈਲੰਜ ਇਹ ਸੀਗਾ ਕਿ ਜਿਹੜੇ ਉਹ ਨਕਾਬਪੋਸ਼ ਸੀ ਉਹਨਾਂ ਨੂੰ ਆਇਡੈਂਟੀਫਿਕੇਸ਼ਨ ਦਾ, ਤੇ ਜਦੋਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੁੰਦੀ ਹੈ ਤਾਂ ਇੱਕ ਮਨਪ੍ਰੀਤ ਏਲੀਅਸ ਸ਼ੰਮੀ ਕ੍ਰਿਸ਼ਨ ਨਗਰ ਦਾ ਆਇਡੈਂਟੀਫਾਈ ਹੁੰਦਾ ਇਹਦੇ ਵਿੱਚ ਤੇ ਇੱਕ ਰਾਜਨ ਏਲੀਅਸ ਬਿੱਲਾ ਜਿਹੜਾ ਕਿ ਪੱਟੀ ਦੇ ਰਹਿਣ ਵਾਲਾ, ਉਹ ਆਇਡੈਂਟੀਫਾਈ ਹੁੰਦਾ ਹੈ। ਫਿਰ ਉਹਨਾਂ ਦੀ ਧਰਪਕੜ ਲਈ ਇਹ ਸਾਰੀਆਂ ਟੀਮਾਂ ਅ, ਗਠਿਤ ਕੀਤੀਆਂ ਜਾਂਦੀਆਂ। ਅੱਜ ਸਾਨੂੰ ਸੂਚਨਾ ਮਿਲੀ ਸੀ ਕਿ ਕਿ ਉਹ ਇਹ ਪੀਐਸ ਰਈਆ ਜਿਹੜਾ ਪੀਪੀ ਰਈਆ ਦੇ ਏਰੀਆ ਦੇ ਵਿੱਚ, ਥਾਣਾ ਬਿਆਸ ਦੇ ਏਰੀਆ ਦੇ ਵਿੱਚ ਜਿਹੜਾ ਰਾਜਨ ਬਿੱਲਾ ਹੈਗਾ, ਹੈਵਲੀ ਆਰਮਡ ਹੈਗਾ ਤੇ ਉਹ ਇੱਕ ਨਵੀਂ ਕੋਈ ਵਾਰਦਾਤ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰੇ ਤੇ ਕਰਨ ਲਈ ਫਰਾਕ ਵਿੱਚ ਹੈਗਾ ਤੇ ਉਸ ਨੂੰ ਚੱਲਦੇ ਹੋਏ ਅ, ਅ, ਨਾਕਾਬੰਦੀ ਅ, ਲਈ ਲ- ਵੱਖ-ਵੱਖ ਥਾਵਾਂ ਤੇ ਟਰੈਪ ਲਾਏ ਗਏ ਸਨ। ਤੇ ਇੱਥੇ ਜਿੱਥੇ ਜਿਹੜੇ ਆਪਾਂ ਮੌਕੇ ਤੇ ਖੜੇ ਹਾਂ, ਇੱਥੇ ਐਸਆਈ ਨਰੇਸ਼ ਜੋ ਕਿ ਇੰਚਾਰਜ ਪੀਪੀ ਰਈਆ ਹੈਗੇ ਨੇ, ਉਹਨਾਂ ਦੇ ਸੁਪਰਵਿਜ਼ਨ ਵਿੱਚ ਵੀ ਇੱਥੇ ਇੱਕ ਨਾਕਾ ਸੀਗਾ, ਜਿਸ ਨੂੰ ਇੱਕ ਇੱਧਰੋਂ ਇਹ ਟੋਂਗ ਵਿਲੇਜ ਵੱਲੋਂ ਇਹ ਰਾਜਨ ਬਿੱਲਾ ਆ ਰਿਹਾ ਸੀਗਾ। ਇਸ ਨੇ ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ, ਪੁਲਿਸ ਨੂੰ ਇਸਨੇ ਦੇਖਿਆ ਤੇ ਇਸ ਨੂੰ ਲੱਗਿਆ ਕਿ ਪੁਲਿਸ ਇਸ ਨੇ ਭੱਜਣ ਦਾ ਸਫਲ ਪ੍ਰਯਤਨ ਕੀਤਾ ਹੈ, ਆਪਣੇ ਆਪ ਨੂੰ।